ਅੰਮ੍ਰਿਤਸਰ ਪਿੰਜਰਾ ਪੋਲ ਗਊਸ਼ਾਲਾ ਵੱਲੋਂ ਫੋਕਲ ਪੁਆਇੰਟ ਗਊਸ਼ਾਲਾ ਵਿਖੇ ਗਊ ਸੇਵਾ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ ਚਾਰ ਪਰਿਵਾਰਾਂ ਨੇ ਗਊਆਂ ਨੂੰ ਪੂਜਾ ਅਰਚਨਾ ਕਰਕੇ ਉਹਨਾਂ ਨੂੰ ਗੋਦ ਲਿਆ। ਇਸ ਮੌਕੇ ਪ੍ਰਧਾਨ ਸੰਤੋਸ਼ ਗੁਪਤਾ ਨੇ ਆਖਿਆ ਕਿ ਇੱਕ ਗਊ ਦਾ ਪ੍ਰਤੀ ਦਿਨ ਸੱਤਰ ਰੁਪਏ ਦਾ ਖਰਚਾ ਹੈ ਅਤੇ ਮਹੀਨੇ ਦਾ ਇੱਕੀ ਸੌ ਰੁਪਏ ਖਰਚਾ ਹੈ। ਅਗਰ ਕੋਈ ਵੀ ਦਾਨੀ ਉਹਨਾਂ ਨਾਲ ਜੁੜਨਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਸੰਪਰਕ ਕਰ ਸਕਦਾ ਹੈ। ਮਹਾਮੰਤਰੀ ਅਸ਼ੋਕ ਕਪੂਰ, ਉਪ ਪ੍ਰਧਾਨ ਨਵਲ ਗੁਪਤਾ, ਸਚਿਵ ਅਜੇ ਬਜੋਰੀਆ, ਸੁਨੀਲ ਗੁਪਤਾ, ਫੋਕਲ ਪੁਆਇੰਟ ਐਸੋਸੀਏਸ਼ਨ ਦੇ ਪ੍ਰਧਾਨ ਸੰਦੀਪ ਖੋਸਲਾ ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ।
मेरे हस्बैंड ने जैसे मुझे बताया आके कि हमने ऐसे गौ अडॉप्ट करनी है, उनका पालन पोषण करना है, जो भी हर चीज़ का इलाज करना है गौ माता जी का, हर महीने हमने कुछ ना कुछ देना है उनको। और जो हमें गौ माता इतना कुछ देती है, हम इतना ही कर रहे हैं, बड़े सौभाग्यशाली हैं कि हमारा परिवार इस तरफ लगा हुआ है।
मेरे फादर इन लॉ की तरफ से इनिशिएटिव लिया गया कि उन्होंने एक गाय अडॉप्ट की है और एक गाय दान की है, जिसके चलते कि हम उनका सारा पालन पोषण करेंगे, उनको कोई प्रॉब्लम होगी वो हम देखेंगे, उनके लिए जो हो सकता है हमारी फैमिली से हम वो करेंगे। आज ये बहुत अच्छा इनिशिएटिव है, हमने एक गाय से शुरू किया और आगे इस चीज़ को मैं कहूँगी कि हम और इसको बढ़ाएंगे इस चीज़ को कि हम लोग हम लोग हर चीज़ की तरफ ध्यान देते हैं। शायद ये चीज़ ऐसी है जो हम लोग नई जनरेशन भूल चुकी है कि ये भी हमारा एक पार्ट है, ये हमारी रूट्स है, हम लोग इन रूट्स से ऊपर उठ चुके हुए हैं। बट आज उन्होंने हमें इतने अच्छे तरीके से हमें वापस अपनी रूट्स पे लेके आए हैं कि ताकि हम एक अच्छी फाउंडेशन की तरफ बढ़ सकें।
ਗਾਵਾਂ ਨੂੰ ਗੋਦ ਲੈਣ ਦਾ ਕੀਤਾ ਗਿਆ ਹੈ, ਕਿਉਂਕਿ ਗੋ ਰੱਖਿਆ ਤਾਂ ਹੀ ਹੋ ਸਕਦੀ ਜੇ ਗੋ ਸੇਵਾ ਹੋਵੇ। ਜੇ ਅਸੀਂ ਗੋ ਸੇਵਾ ਨਹੀਂ ਕਰ ਸਕਦੇ ਤਾਂ ਗੋ ਰੱਖਿਆ ਕਰਨੀ ਨਹੀਂ ਹੋ ਸਕਦੀ। ਕੁਝ ਇਹ ਗਾਵਾਂ ਨੂੰ ਅਸੀਂ ਚੁੱਕ ਲੈਂਦੇ ਹਾਂ, ਕਸਾਈਆਂ ਕੋਲੋਂ ਛਡਾ ਲੈਂਦੇ ਹਾਂ ਜਾਂ ਕਿਤੇ ਛੱਡ ਛਡਾ ਕੇ ਅਸੀਂ ਉਹਨੂੰ ਫੇਰ ਛੱਡ ਦਿੰਦੇ ਹਾਂ ਸੜਕਾਂ 'ਤੇ ਰੁਲਣ ਵਾਸਤੇ, ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਸਾਡੀ ਕੋਸ਼ਿਸ਼ ਇਹ ਵਾ ਕਿ ਹਰ ਸ਼ਹਿਰ ਦੇ ਲੋਕ ਗਾਵਾਂ ਨੂੰ ਗੋਦ ਲੈਣ, ਜਿਹਦੇ ਨਾਲ ਕਿ ਗੋ ਸੇਵਾ ਵੱਧ ਤੋਂ ਵੱਧ ਹੋ ਸਕੇ।
ਅੰਮ੍ਰਿਤਸਰ ਦੀਆਂ ਸੜਕਾਂ ਤੇ ਕਾਫੀ ਲਵਾਰਸ ਗਾਵਾਂ ਘੁੰਮ ਰਹੀਆਂ ਹਨ, ਪਰ ਪਿੰਜਰਾ ਪੋਲ ਗਊਸ਼ਾਲਾ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਹੜੀਆਂ ਲਵਾਰਸ ਗਾਵਾਂ ਘੁੰਮ ਰਹੀਆਂ ਉਹਨਾਂ ਦਾ ਪਾਲਣ ਪੋਸ਼ਣ ਵੀ ਕੀਤਾ ਜਾਏ। ਇਸੇ ਤਹਿਤ ਹੀ ਅੱਜ ਨਵੇਂ ਸਾਲ ਤੋਂ ਪਹਿਲਾਂ ਚਾਰ ਪਰਿਵਾਰਾਂ ਨੇ ਪੰਜ ਗਊਆਂ ਨੂੰ ਅਡਾਪਟ ਕੀਤਾ। ਹੁਣ ਇਹ ਗਊਆਂ ਦਾ ਉਹ ਪਾਲਣ ਪੋਸ਼ਣ ਵੀ ਕਰਨਗੇ। ਇਸ ਮੌਕੇ ਗੱਲਬਾਤ ਕਰਦੇ ਹੋਏ ਪਿੰਜਰਾ ਪੋਲ ਗਊਸ਼ਾਲਾ ਦੇ ਅਧਿਕਾਰੀਆਂ ਨੇ ਆਖਿਆ ਕਿ ਲੋਕਾਂ ਨੂੰ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ ਹੈ ਤੇ ਗਊ ਮਾਤਾ ਦੀ ਸੇਵਾ ਕਰਨੀ ਚਾਹੀਦੀ ਹੈ। ਉਹਨਾਂ ਨੇ ਆਖਿਆ ਕਿ ਚਾਹੇ ਕਿਸੇ ਵੀ ਗਊਸ਼ਾਲਾ, ਅੰਮ੍ਰਿਤਸਰ 'ਚ ਵੱਖ-ਵੱਖ ਗਊਸ਼ਾਲਾ ਚੱਲਦੀ ਹੈ, ਉਹ ਕਿਤੇ ਜਾ ਕੇ ਵੀ ਸੇਵਾ ਕਰ ਸਕਦੇ ਨੇ ਅਤੇ ਉਹਨਾਂ ਨੇ ਆਖਿਆ ਕਿ ਵੱਧ ਤੋਂ ਵੱਧ ਗਊਆਂ ਅਡਾਪਟ ਕੀਤੀਆਂ ਜਾਣ ਤਾਂ ਜੋ ਇਹਨਾਂ ਦਾ ਪਾਲਣ ਪੋਸ਼ਣ ਵੀ ਸਹੀ ਤਰ੍ਹਾਂ ਕੀਤਾ ਜਾ ਸਕੇ। Amritsar Fastway khabarnama ਲਈ ਰਕੇਸ਼ ਕੁਮਾਰ।